ਅੱਜ ਕਲਿਆਣ ਪਿੰਡ ਨੇ ਪੰਜਾਬ ਦੀ ਪੰਜਾਬੀਅਤ ਨੂੰ ਜ਼ਿੰਦਾ ਰੱਖਿਆ ਹੈ ਗੁਰੂ ਨਾਨਕ ਦੇ ਖਾਬ ਨੂੰ ਜ਼ਿੰਦਾ ਰੱਖਿਆ ਹੈ ਮੇਰੀ ਦੁਆ ਹੈ ਪਰਵਰਦੀਗਾਰ ਕਿ ਸਾਡਾ ਸਾਰਾ ਪੰਜਾਬ ਕਲਿਆਣ ਤੋਂ ਇਹ درس ਲਵੇ ਜੇ ਇਹ ਸਾਂਝ ਦੇਖਣੀਆਂ ਤਾਂ ਆਪਣੇ ਮਰੇ ਕੋਲ ਏਰੀਆ ਦੇ ਵਿੱਚ ਆ ਕੇ ਦੇਖੋ ਜੇ ਸਾਡਾ ਨਗਰ ਕੀਰਤਨ ਹੁੰਦਾਗਾ ਤਾਂ ਮੁਸਲਮਾਨ ਭਾਈ ਜਿਹਾ ਵੱਖ-ਵੱਖ ਥਾਵਾਂ ਤੇ ਲੰਗਰ ਲਾ ਕੇ ਇਹ ਨਗਰ ਕੀਰਤਨ ਦੇ ਵਿੱਚ ਸੇਵਾ ਕਰਦਾਗਾ ਤਾਂ ਸਾਡਾ ਵੀ ਫਰਜ਼ ਬਣਦਾ ਸੀਗਾ ਪਿਛਲੇ ਸਾਲ ਦੀ ਤਰ੍ਹਾਂ ਵੀ ਇਸ ਵੀ ਸੰਗਤ ਨੇ ਸਾਰੇ ਨਗਰ ਨੇ ਕਿਤਕਹਾ ਵੀ ਅਸੀਂ ਆਪਾਂ ਫੇਰ ਵੀਰਿਆਂ ਦੀ ਰੋਜ਼ੀਆ ਦੇ ਵਿੱਚ ਸੇਵਾ ਕਰਨੀ ਆ ਪਰਮਾਤਮਾ ਦੇ ਜਿੰਨਾ ਚਿਰ ਰਸਵਾਸ ਵਰਤੇ ਨੇ ਅਸੀਂ ਆਦੀ ਪਿੰਡ ਦੀ ਮਾਦੇ ਨਾਲ ਪਿੰਡ ਦੇ ਸੰਜੋਗ ਦੇ ਨਾਲ ਅਸੀਂ ਸੇਵਾ ਕਰਦੇ ਰਹਾਂਗੇ ਹਾ ਦੇ ਨਾਰੀ ਦੀ ਧਰਤੀ ਨਵਾਬੀ ਸ਼ਹਿਰ ਮਲੇਰ ਕੋਟਲਾ ਪੂਰੇ ਪੰਜਾਬ ਵਿੱਚ ਆਪਣੀ ਇੱਕ ਅਲੱਗ ਪਛਾਣ ਰੱਖਦਾ ਹੈ ਜਿੱਥੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਲਈ ਹਾ ਦਾ ਨਾਰਾ ਮਾਰਦਾ ਹੈ ਅਤੇ ਮਲੇਰਕੋਟਲੇ ਦੀ ਧਰਤੀ ਸਿੱਖ-ਮੁਸਲਿਮ ਦੋਸਤੀ ਦੀ ਵੱਡੀ ਮਿਸਾਲ ਬਣਦੀ ਹੈ। ਸਦੀਆਂ ਪੁਰਾਣੀ ਭਾਈਚਾਰਕ ਸਾਂਝ ਨੂੰ ਹੋਰ ਮਜ਼ਬੂਤ ਕਰਦਿਆਂ ਮਲੇਰਕੋਟਲਾ ਦੇ ਪਿੰਡ ਕਲਿਆਣ ਦੀਆਂ ਸੰਗਤਾਂ ਵੱਲੋਂ ਰੋਜ਼ੇ ਖੁਲਵਾਏ ਗਏ। ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਇਫਤਾਰ ਪਾਰਟੀ ਵਿੱਚ ਹਿੱਸਾ ਲਿਆ। ਭਾਈਚਾਰਕ ਸਾਂ ਜਦੋਂ ਹੋਰ ਦੇਖਣ ਨੂੰ ਮਿਲੀ ਜਦੋਂ ਮੁਸਲਿਮ ਭਰਾਵਾਂ ਵੱਲੋਂ ਨਵਾਜ਼ਵੀਂ ਗੁਰਦੁਆਰਾ ਸਾਹਿਬ ਵਿੱਚ ਹੀ ਅਦਾ ਕੀਤੀ ਗਈ। ਡਾਕਟਰ ਨਸੀਰ ਅਕਤਰ ਅੱਜ ਇੱਥੇ ਕੀ ਪ੍ਰੋਗਰਾਮ ਰੱਖਿਆ ਗਿਆ? سکھ مسان وو سکھانا انوائٹ کیا گیا تھی روزہ افطاری لی کلیان پنڈ پچھلے سال بھی انوائٹ کیا گیا سکھ براؤں ویوں گردوارا صاحب پچھلی بار بھی افطاری ہوئی تھی اس سال بھی گردوارے افطاری ہوئی ہے ایک بہت بڑا میسج ہے جتھے ہر شہر سارے ملک ہر پاس نفرت بنیاں جہاں نے اور نفتہ بن رہا ہے نفرت بن رہے ہیں ایک محبت کا پیغام ہے جو دہا انسانی کا جس طرح کیا گیا مانسک جاچ سو ایک پہچانوں اور دسم گرنتھ تک استنگ جن پریم کیوں تھی نہیں پر پاؤ جی ترقی رف نونا چاہتے تو اسے بنائے ہوتے ہیں پریم کرو انسانیت پریم کرو بردوارہ مندر مسجد نہیں کیا انسانیت پرم کرا یہ ایک انسانی بھائی چارسان دلاؤ کی ایک مثال تھی جہاں کلیان باسیاں نے اپنے گردوارے بلا کے سانو مسلم پڑھاوا روزہ افطاری کرائی ہے اور نف ست سبوکان پھر کے دفن کرتے ہو نفرت ਅੱਜ ਇਨਸਾਨ ਨੂੰ ਮੁਹੱਬਤ ਦੀ ਜ਼ਰੂਰਤ ਹੈ ਬਹੁਤ ਉਹ ਨਫਤਾਂ ਨੂੰ ਖਰਮ ਕਰਕੇ ਮੁਹੱਬਤਾਂ ਦੀ ਗੱਲ ਕੀਤੀ ਹੈ ਅੱਜ ਨਵਾਜ਼ ਵੀ ਤੁਸੀਂ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਦਰਵਾਜ਼ਾ ਸਾਹਿਬ ਦੇ ਵਿੱਚ ਪੜ੍ਹੀ ਹੈ ਕੀ ਮਹਿਸੂਸ ਕਰਦੇ ਹੋ ਨਹੀਂ ਪਤਾ ਕੀ ਜੇ ਦੇਖਿਆ ਜਵੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਵਿਚਾਰ ਤੁਝੇ ਰੱਖਿਆ ਜ ਨੇ ਇਸੇ ਕਰਕੇ ਗੁਰੂ ਸਾਹਿਬ ਨੇ ਸਾਨੂੰ ਇਹ ਦਿੱਤਾ ਹੈ ਕਿਉਂਕਿ ਅਗਲੱਲਾ ਨੂਰ ਉਹ ਪਾਇਆ ਪੁੱਤਰ ਕਿਸੇ ਬੰਦੇ ਇੱਕ ਮੂਰਤੀ ਸਭ ਤੋਂ ਉੱਚਿਆ ਕੌਣ ਭਲੇ ਕੋ ਬੰਦੇ ਅੱਜ ਮੈਨੂੰ ਲੱਗਦਾ ਹੈ ਵੀ ਉਹੀ ਦੌਰ ਕਿਤੋਂ ਆਇਆ ਜਦੋਂ ਅਸੀਂ ਤਨਤਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਇਕੱਠੇ ਸਫ਼ਰ ਕਰਦੇ ਸਨ ਤਨਵਾਜਾ ਪੜਿਆ ਜਾਂਦਾ ਤੇ ਮੈਂ ਕਹਿੰਦਾ 12 ਪਾਈ ਗੁਰਦਾਸ ਬਾਹਰ ਪਹਿਲੀ ਪੌੜੀ ਪੈਂਚੀ ਤੇ ਬਾਬਾ ਗਿਆ ਬਗਦਦ ਨੂੰ ਬਾਹਰ ਜਾਏ ਗਿਆ ਹਸਤਾਨਾ ਇੱਕ ਬਾਬਾ ਘਰ ਰੁਕ ਦੂਜਰ ਬਾਬੇ ਮਰਦਾਨਾ ਦਿੱਤੀ ਬਾਗ ਨਵਾਜ਼ ਕਰ ਸੁਲਸਮਾ ਹੋਇਆ ਜਹਾਨਾ ਗੁਰੂ ਸਾਹਿਬ ਨੇ ਨਮਾਜ਼ ਪੜ੍ਹਨ ਲਈ ਅਜ਼ਾਨ ਦਿੱਤੀ ਅਜੋ ਦੋਵੇਂ ਚੀਜ਼ਾਂ ਗੁਰਦੁਆਰ ਗੁਰੂ ਘਰ ਚ ਹੋਈਆਂ ਨੇ ਅਜ਼ਾਨ ਵੀ ਉੱਥੇ ਗਈ ਹੈ ਤੇ ਨਮਾਜ਼ ਵੀ ਪੜ੍ਹੀ ਗਈ ਹੈ ਠੀਕ ਹੈ ਜੀ ਤੇ ਸਭ ਤੋਂ ਪਹਿਲਾਂ ਕਹਿੰਦਾ ਮੈਂ ਮੇਰਾ ਪਿੰਡ ਮੇਰਾ ਮਾਣ ਤੇ ਮੇਰਾ ਮਰੇ ਕੋਲਾ ਸ਼ਹਿਰ ਮੇਰਾ ਮਾਣ ਜਿੱਥੇ ਵੀ ਆਪਾਂ ਮਰਜ਼ੀ ਘੁੰਮ ਲਈਏ ਅਕਸਰ ਨਫਰਤੀ ਨਫਰਤਾ ਪਰ ਜੋ ਸਾਡਾ ਮਰੇਕੋਲਾ ਸ਼ਹਿਰਾ ਸਾਡਾ ਏਰੀਆ ਗਾ ਮੇਰਾ ਪਿੰਡ ਕਲਿਆਣ ਆ ਹਮੇਸ਼ਾ ਮੇਰੇ ਪਿੰਡ ਕਲਿਆਣ ਤੋਂ ਮੈਨੂੰ ਚੰਗਾ ਕਰਨ ਦੀ ਮੇਰੇ ਜੋ ਸਤਕਾਰਯੋਗ ਵੱਡੇ ਵੀਰ ਨੇ ਇਹਨਾਂ ਨੂੰ ਮੈਨੂੰ ਉਤਮ ਦੇ ਰਹੀ ਮੈਨੂੰ ਇਹਨਾਂ ਨੇ ਅੱਗੇ ਕੀਤਾ ਗਾ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਜੋ ਸ਼ਹਿਰ ਅਮਰੀਕੋਲਾ ਇਥੇ ਹਰ ਧਰਮ ਦੇ ਲੋਕ ਰਹਿੰਦੇ ਨੇ ਲੋਕਾਂ ਵਾਲਾਂ ਲੋਕਾਂ ਦੁਆਰਾ ਵੱਖ-ਵੱਖ ਤਰੀਕਿਆਂ ਨਾਲ ਨਫਰਤਾ ਫਲਾਈ ਜਾਂਦੇ ਨੇ ਪਰ ਜਿਹੜਾ ਸਾਡਾ ਮਰੇਕੋਲਾ ਇਥੇ ਜਿਆਦਾ ਮੁਸਲਮਾਨ ਭਾਈ ਜਰਾ ਜਿਆਦੇ ਆ ਪਰ ਫਿਰ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਅਨੁਸਾਰ ਇਹ ਅੱਜ ਵੀ ਸਿੱਖ ਭਾਈ ਦੇ ਚਾਰੇ ਦੇ ਨਾਲ ਮਿਲ ਕੇ ਚੱਲ ਰਿਹਾ ਹੈਗਾ ਜੇ ਸਾਂਝ ਦੇਖਣੀ ਆ ਤਾਂ ਆਪਣੇ ਮਰੇ ਕੋਲ ਏਰੀਆ ਦੇ ਵਿੱਚ ਆ ਕੇ ਦੇਖੋ ਜੇ ਸਾਡਾ ਨਗਰ ਕੀਰਤਨ ਹੁੰਦਾਗਾ ਤਾਂ ਮੁਸਲਮਾਨ ਭਾਈ ਜਰਾ ਵੱਖ-ਵੱਖ ਥਾਵਾਂ ਤੇ ਲੰਗਰ ਲਾ ਕੇ ਇਹ ਨਗਰ ਕੀਰਤਨ ਦੇ ਵਿੱਚ ਸੇਵਾ ਕਰਦਾਗਾ ਤਾਂ ਸਾਡਾ ਵੀ ਫਰਜ਼ ਬਣਦਾ ਸੀਗਾ ਪਿਛਲੇ ਸਾਲ ਦੀ ਤਰ੍ਹਾਂ ਵੀ ਇਸ ਵੀ ਸੰਗਤ ਨੇ ਸਾਰੇ ਨਗਰ ਨੇ ਇਹ ਕਿਤ ਗਿਆ ਹਰ ਵੀਰ ਸੀ ਆਪਾਂ ਫੇਰ ਵੀਰਿਆਂ ਦੀ ਰੋਜ਼ੀਆਂ ਦੇ ਵਿੱਚ ਸੇਵਾ ਕਰਨੀ ਆ ਪਰਮਾਤਮਾ ਨੇ ਜਿੰਨਾ ਚਿਰ ਸੁਵਾਸ ਵਰਤੇ ਨੇ ਅਸੀਂ ਆਪੇ ਪਿੰਡ ਦੀ ਮਾਦੇ ਨਾਲ ਪਿੰਡ ਦੇ ਸੰਜੋਗ ਦੇ ਨਾਲ ਅਸੀਂ ਸੇਵਾ ਕਰਦੇ ਰਹਾਂਗੇ ਹਾਂਜੀ ਅੱਜ ਦਾ ਜਿਹੜਾ ਪ੍ਰੋਗਰਾਮ ਇੱਥੇ ਰੱਖਿਆ ਗਿਆ ਕਲਿਆਣ ਪਿੰਡ ਦੇ ਲੋਕਾਂ ਵੱਲੋਂ ਇਹ ਮੁਸਲਮਾਨ ਭਰਾਵਾਂ ਦੇ ਰੋਜ਼ੇ ਖਿਲਾਉਣ ਲਈ ਕੀ ਮਤਲਬ ਮਹਿਸੂਸ ਕਰਦੇ ਹੋ ਤੁਸੀਂ ਬismillah ਰਹਿਮਾਨ ਰਹੀਮ ਸ਼ੁਰੂਸ ਪਾਕ ਪਰਵਰ ਦੀ ਗਾਦ ਦੇ ਪਵਿੱਤਰ ਤੇ ਪਾਵਨ ਨਾਮ ਦੇ ਨਾਲ ਕਿ ਜਿਨੇ ਮੈਨੂੰ ਬੋਲਣ ਦਾ ਇਨਸਾਰ ਐਸਨ ਨੂੰ ਸਮਝਣ ਦੀ ਤਾਕਤ ਦਿੱਸ ਨਾਲ ਦਿੱਤਾ Okay. جا سوال ہے بھائی صاحب بہت اچھا ہے کہ پنڈ کلیان دے سکھ سنگت دی طرفوں اسلامک مسلم بھائی چارک روزہ افتار کراؤں دی روایت ہے کتنا لگیا یہ ساری پرمپرا ہے پرانی قدیمی پرمپرا ہے پنجاب دا ورسا ہے یہ گرو نانک کی روایت ہے اسلام دا شیوہ ہے بزرگان دین دا مشن ہے ਜਦੋਂ ਕਿਸੇ ਨੇ ਵੀ ਅਮਨ ਇਖਤियार ਕਰਨਾ ਹੈ ਭਾਈਚਾਰਕ ਸਾਂਝ ਨੂੰ ਜ਼ਿੰਦਾ ਰੱਖਣਾ ਹੈ ਤੇ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਲੱਭਿਆ ਸਾਂਝਾ ਬਣਾ ਕੇ ਰੱਖਿਆ ਪੈਣੀ ਹੈ ਜੇ ਤੁਸੀਂ ਕੱਟੜਪੰਥੀ ਹੋਗੇ ਇਸਲਾਮ ਮੁਸਲਮਾਨਾਂ ਦਾ ਰਹਿ ਗਿਆ ਸਿੱਖੀ ਸਿੱਖਾਂ ਦੀ ਰਹਿ ਗਈ ਹਿੰਦੂ ਮਤ ਹੈ ਜਿਹੜੀ ਸਨਾਤਨ ਹੈ ਉਹ ਹਿੰਦੂਆਂ ਦਾ ਰਹਿ ਗਿਆ ਤੇ ਅਸੀਂ ਆਪਣੇ ਆਪ ਦੇ ਲਈ ਹੋ ਸਕਦੇ ਹਾਂ ਪੂਰੀ ਇਨਸਾਨੀਅਤ ਦੇ ਲਈ ਨਹੀਂ ਅੱਜ ਕਲਿਆਣ ਪਿੰਡ ਨੇ ਪੰਜਾਬ ਦੀ ਪੰਜਾਬੀਅਤ ਨੂੰ ਜ਼ਿੰਦਾ ਰੱਖਿਆ ਹੈ ਗੁਰੂ ਨਾਨਕ ਦੇ ਖਾਬ ਨੂੰ ਜ਼ਿੰਦਾ ਰੱਖਿਆ ਹੈ ਮੇਰੀ ਦੁਆ ਹੈ ਪਰਵਰਦੇਗਾਰ ਕਿ ਸਾਡਾ ਸਾਰਾ ਪੰਜਾਬ ਕਲਿਆਣ ਤੋਂ ਇਹ درس ਲਵੇ ਗੁਰੂ ਨਾਨਕ ਦੇਵ ਜੀ ਦੀ ਉਹ ਜਿਹੜੀ ਪ੍ਰਾਣੀ ਸਾਖੀ ਜਿਹੜੀ ਅਸੀਂ ਬਚਪਨ ਦੇ ਵਿੱਚ ਸੁਣਦੇ ਆਏ ਕਿ ਇੱਕ ਪਿੰਡ ਚ ਗਏ ਉਹਨਾਂ ਨੇ ਉਹਨਾਂ ਦਾ ਬਹੁਤ ਨਿੱਘਾ ਇਸਤਕਬਾਲ ਕੀਤਾ ਬਹੁਤ ਖਾਣੇ ਦਾਣੇ ਪੇਸ਼ ਕੀਤੇ ਗੁਰੂ ਨਾਨਕ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਉੱਜੜ ਜਾਓ ਜਿਨ੍ਹਾਂ ਨੇ ਪੁੱਛਿਆ ਵੀ ਨਹੀਂ ਜਿਨ੍ਹਾਂ ਨੇ ਤੁਸੀਂ ਇਹ ਦਿੱਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਵੱਸਦੇ ਰਹੋ ਇਸ ਗੱਲ ਤੋਂ ਇਹ ਪੈਗਾਮ ਮਿਲਿਆ ਕਿ ਕਿਹੜੇ ਅੱਛੇ ਲੋਗ ਹਨ ਉਹ ਗੁਲਾਬ ਦੇ ਫੁੱਲਾਂ ਦੀ ਮਾਨਿੰਦ ਹਨ ਚੜਦੇ ਸੂਰਜ ਦੀ ਮਾਨਿੰਦ ਹਨ ਇਹ ਜਿੱਥੇ ਵੀ ਜਾਣਗੇ ਇਹ ਖੁਸ਼ਬੂਆਂ ਲਟਾਉਣਗੇ ਉਹ ਖੁਸ਼ਬੂ ਜਿਹੜੀ ਗੁਰੂ ਨਾਨਕ ਨਾਮ ਦੀ ਖੁਸ਼ਬੂ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਖੁਸ਼ਬੂ ਹੈ ਜਿਹੜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਖੁਸ਼ਬੂ ਹੈ ਅੱਜ ਅਸੀਂ ਗੁਰਦੁਆਰ ਦੇ ਵਿੱਚ ਨਮਾਜ਼ ਅਦਾ ਕਰਕੇ ਉਸ ਵਾਸਤੇ ਦਾ ਸ਼ਰੀਰ ਦੀ ਬੰਦਗੀ ਕੀਤੀ ਕਿ ਜਿਹਨੂੰ ਅਕਾਲ ਪੁਰਖ ਪਰਮਰ ਦੀ ਗਾ ਪਰਮਾਤਮਾ ਕਿਹਾ ਜਾਂਦਾ ਹੈ। ਹਾਂਜੀ ਸਰ ਕੀ ਨਾਮ ਹੈ ਤੁਹਾਡਾ? ਸਰਦੇਵ ਸਿੰਘ। ਅ ਅੱਜ ਐਸ ਪਿੰਡ ਕੀ ਪ੍ਰੋਗਰਾਮ ਕਰਾਇਆਗਾ ਤੁਨੇ? ਅੱਜ ਸਾਡੇ ਜੀ ਪਿੰਡ ਵੱਲੋਂ ਸਾਡੇ ਸਿੱਖ ਭਰਾਵਾਂ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨੱਗਰ ਕਲਿਆਣ ਪਿੰਡ ਵੱਲੋਂ ਸਾਰੇ ਸੰਗਤਾਂ ਵੱਲੋਂ ਰਲ ਮਿਲ ਕੇ ਸਾਡੇ ਮੁਹੰਮਦਨ ਭਾਈਚਾਰੇ ਦੇ ਰੋਜ਼ਾ ਇਫਤਾਰੀ ਅੱਜ ਅਸੀਂ ਇਹਨਾਂ ਨੂੰ ਰਡਾਅਤ ਦਿੱਤੀ ਹੈ ਨਗਰ ਵੱਲੋਂ ਅੱਜ 14ਵਾਂ ਰੋਜਾ ਜਿਹੜਾ ਰਮਜ਼ਾਨ ਦੇ ਦਿਨਾਂ ਦੇ ਦਿਨ ਨੇ ਜੋ ਜਿਵੇਂ ਸਾਡੀਆਂ ਸਿੱਖ ਮੁਸਲਮਾਂ ਸਾਂਝਾਂ ਨੇ ਉਸ ਉਹਦੇ ਸਬੰਧ ਵਿੱਚ ਇਹ ਰੋਜੇ ਦੇ ਜਿਹੜੇ ਦਿਨ ਨੇ ਰਮਜ਼ਾਨ ਦੇ ਦਿਨ ਨੇ ਨਾ ਜ ਜੱਲਾ ਦੀ ਉਬਾਦਤ ਸਾਡੇ ਭਰਾ ਕਰਦੇ ਨੇ ਚਾਹ ਅਸੀਂ ਵੀ ਉਸੇ ਇੱਕ ਜੀ ਪਰਪਾਰਟੀ ਨੂੰ ਪਿਆਰ ਚ ਵਾਦਾ ਕਰਦੇ ਹੋਏ ਇਹਨਾਂ ਭਰਾਵਾਂ ਨਾਲ ਪਿਆਰ ਦਾ ਯਾਰ ਕੀਤਾ ਸਾਡੇ ਪਿੰਡ ਵੱਲੋਂ ਅੱਜ ਸਾਰੇ ਨਾਮ ਬੁਲਾਇਆ ਜਿਨ੍ਹਾਂ ਨੇ ਕਿ ਅੱਜ ਇਹ ਜਾਫਤਾ ਪਾਰਟੀ ਦੇ ਵਿੱਚ ਕਿਸ਼ਕਿਰਤ ਕੀਤੀ ਆ। ਉਹ ਅਸੀਂ ਸਾਰੇ ਨਗਰਬੰਦੋ ਹੀ ਸਾਰੇ ਭੰਗਾਂ ਭਰਾਵਾਂ ਦਾ ਸਾਡੇ ਨਗਰ ਵਾਲਿਆਂ ਦਾ ਇਲਾਕੇ ਵਾਲੇ ਭਰਾਵਾਂ ਦਾ ਧੰਨਵਾਦ ਜੀ ਬਹੁਤ ਜਿਹੜੇ ਸਾਡੇ ਪਿਆਰ ਭਰੇ ਸੱਦੇ ਤੇ ਪਹੁੰਚੇ ਨੇ। ਸੋ ਸਾਰਿਆਂ ਨੇ ਇੱਕ ਦੂਜੇ ਨਾਲ ਧਾਰਮਿਕ ਸਾਂਝਾਂ ਦੀ ਜਿਹੜਾ ਇਜ਼ਹਾਰ ਕੀਤਾ ਹੈ। ਹਾਂ ਜੀ। ਕਾਉਸ ਬਿੱਲਾਹ ਮਿਨੈ ਸ਼ੈਤਾਨਿ ਰਜੀ। ਇਸਕੀ ਕਰ ਰਖਮਾਨ ਰਹਿ। ਸਭ ਤੋਂ ਪਹਿਲਾਂ ਤਾਂ ਮੈਂ ਅੱਲਾਹ ਤਾਲਾ ਦਾ ਸ਼ੁਕਰੀਆ ਦਾ ਕਰਦਾ। ਕਿ ਸਾਨੂੰ ਸਾਰਿਆਂ ਨੂੰ ਭਾਈਚਾਰਾ ਸਾਂਝਾ ਮਜ਼ਬੂਤ ਕਰਨ ਦੀ ਤੌਫੀਕ عطا ਕੀਤੀ। ਉਹ ਸਾਨੂੰ ਅੱਜ ਕਲਿਆਣ ਪਿੰਡ ਦੇ ਵਿੱਚ ਆ ਕੇ ਰੋਜ਼ਾ ਫਤਾਰੀ ਕਰਨ ਦਾ ਮੌਕਾ ਦਿੱਤਾ। ਉਸ ਤੋਂ ਬਾਅਦ ਮੈਂ ਸਹਾਰਾ ਮੁਸਲਿਮ ਬੈਲਫੇਅਰ ਸੁਸਾਇਟੀ ਰਿਸਟੈਂਟ ਮਲੇਕਪੁਰਾ ਪੰਜਾਬ ਦੀ ਤਰਫੋਂ ਸਾਡੇ ਸਾਰੇ ਸਮੂੱਚੇ ਮੈਂਬਰਾਂ ਦੀ ਤਰਫੋਂ ਪੂਰੇ ਮਲੇਕਪੁਰਾ ਨਿਵਾਸੀਆਂ ਦੀ ਤਰਫੋਂ ਕਲਿਆਣ ਪਿੰਡ ਦੀ ਸਮੂਹ ਸੰਸਖਿਕ ਸੰਗਤ ਦਾ Hindu ਭਾਈਚਾਰੇ ਦਾ ਮੁਸਲਮਾਨ ਭਾਈਚਾਰੇ ਦਾ ਸਿੱਖ ਵੀਰਾਂ ਦਾ ਤਹ ਦਿਲ ਤੋਂ ਸ਼ੁਕਰੀਆ ਦਾ ਕਰਦਾ ਕਿ ਇਹਨਾਂ ਨੇ ਇਹ ਪ੍ਰਥਾ ਕਾਇਮ ਰੱਖ ਦਿੱਤੀ ਕਿ ਪਿਛਲੇ ਸਾਲ ਵੀ ਇਹਨਾਂ ਨੇ ਗੁਰੂ ਘਰ ਦੇ ਵਿੱਚ ਰੱਖਿਆ ਅੱਜ ਵੀ ਗੁਰੂ ਘਰ ਚ ਹੈ ਤੇ ਸਾਨੂੰ ਬੜਾ ਅੱਛਾ ਲੱਗਦਾ ਇਹ ਭਾਈਚਾਰਕ ਸਾਂਝਾਂ ਮਜ਼ਬੂਤ ਜ਼ਿਆਦੀ ਹੋਣੀਆਂ ਇੱਕ ਪਾਸੇ ਉਹ ਲੋਕ ਨੇ ਜਿਹੜੇ ਨਫ਼ਰਤਾਂ ਦਾ ਬਾਜ਼ਾਰ ਗਰਮ ਕਰ ਰਹੇ ਨੇ ਤੇ ਇੱਕ ਪਾਸੇ ਉਹ ਲੋਕ ਨੇ ਜਿਹੜੇ ਮੁਹੱਬਤਾਂ ਦੀਆਂ ਦੁਕਾਨਾਂ ਖੋਲ੍ਹ ਰਹੇ ਨੇ ਇਹ ਮੁਹੱਬਤਾਂ ਦੀਆਂ ਦੁਕਾਨਾਂ ਸਾਨੂੰ ਘਰ-ਘਰ ਖੋਲ੍ਹਣੀਆਂ ਪੈਣਗੀਆਂ ਤਾਂ ਹੀ ਸਾਡਾ ਹਿੰਦੁਸਤਾਨ ਇਹ ਮੇਰਾ ਪਿਆਰਾ ਮੋਲਕ ترقی ਕਰੂਗਾ ਸਾਡੇ ਅੰਦਰੋਂ ਕਟੜਤਾ ਦਾ ਕੰਧ ਦੂਰ ਹੋਣੀ ਹੈ ਜਦੋਂ ਅਸੀਂ ਇੱਕ ਦੂਜੇ ਨਾਲ ਮਿਲ ਬੈਠ ਕੇ ਖਾਣਾਂਗੇ ਬੈਠਾਂਗੇ ਵਿਚਾਰਾਂ ਸਾਂਝੀਆਂ ਕਰਾਂਗੇ ਦੂਜੇ ਦੇ ਧਰਮ ਭਲੇਖੇ ਦੂਰ ਹੋਣਗੇ ਅੱਲਾ ਦੇ ਫਜ਼ਲੋ ਕਰਮ ਨਾਲ ਇਨਸ਼ਾ ਅੱਲਾ ਤਾਲਾ ਪੰਜਾਬ ਦੇ ਵਿੱਚ ਕਿਉਂਕਿ ਜਦੋਂ ਦੇਖਣ ਨੂੰ ਮਿਲਿਆ ਪੰਜਾਬ ਜਦੋਂ ਵੰਡ ਹੋਈ ਹੈ ਹਿੰਦੁਸਤਾਨ 47 ਦੇ ਬਾਅਦ ਪੰਜਾਬ ਦੇ ਲੋਕ ਵੰਡੇ ਗਏ ਨੇ ਪੰਜਾਬ ਵੰਡਿਆ ਗਿਆ ਚੜ੍ਹਦੇ ਤੇ ਲੈਂਦੇ ਪੰਜਾਬ ਦੇ ਲੋਕ ਅੱਜ ਅਮਰੀਕਾ ਕੈਨੇਡਾ ਦੇ ਵਿੱਚੋਂ ਤਾਂ ਇਕੱਠੇ ਹੋ ਜਾਂਦੇ ਨੇ ਅਸੀਂ ਚਾਹੁੰਦੇ ਆ ਅੱਲਾਹ ਵਾਹ ਸਾਰਿਆਂ ਦੇ ਭਾਈਚਾਰੇ ਨੂੰ ਫੇਰ ਮਜ਼ਬੂਤ ਕਰੇ ਔਰ ਦੁਆ ਕਰਦੇ ਆ ਕਿ ਅੱਲਾਹ ਪਾਕ ਇਸ ਪਿੰਡ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਰੱਖੇ ਮੈਂ ਫੇਰ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਬਜਾੜਾ ਸਮਾਂ ਨਹੀਂ ਲੈਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਲਾਮੁਅਲੈਕ